ਅੱਜ ਦੇ ਪੰਜਾਬ ਦੇ ਹਾਲਾਤ ਪੇਸ਼ ਕਰਦੀ ਇਹ ਵੀਡੀਓ ਆ ਦੋਸਤੋ, ਜ਼ਿਲ੍ਹਾ ਲੁਧਿਆਣਾ ਨਾਰੰਗਵਾਲ ਦੀ ਆ, ਜਿੱਥੇ ਇੱਕ ਪਿੰਡ ਦਾ ਸਰਪੰਚ ਹੀ ਬੇਵਸ ਹੋਇਆ ਪਿਆ ਨਸ਼ਾ ਵੇਚਣ ਵਾਲਿਆਂ ਦੇ ਸਾਹਮਣੇ। ਸਭ ਤੋਂ ਪਹਿਲਾਂ ਵੀਡੀਓ ਦੇਖੋ, ਫੇਰ ਕਰਦੇ ਆ ਆਪਾਂ ਗੱਲ ਇਹ ਵੀਡੀਓ ਬਾਰੇ।
ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਅੱਗੇ ਹੁੰਦਾ ਨਾ ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ।
ਨਸ਼ੇ ਨੂੰ ਟੱਕਰ, ਨਸ਼ੇ ਵੇਚਦੇ ਹੋ।
ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਹੁਣ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਦੋਸਤੋ? ਇਹ ਤਾਂ ਆਪਣੇ ਮੂੰਹੋਂ ਮੰਨੀ ਜਾਂਦੀ ਹੈ ਕਿ ਮੈਂ ਨਸ਼ੇ ਵੇਚੂੰਗੀ ਤੇ ਮੈਂ ਕਿਤੇ ਅੱਜ ਦੀ ਵੇਚਦੀ ਆ। ਤੇ ਮੈਂ ਇਹਨਾਂ ਦੀ ਪੂਰੀ ਵੀਡੀਓ ਦੇਖੀ ਹੈ ਕਿ ਜਿੱਥੇ ਸਰਪੰਚ ਕਹਿੰਦਾ ਕਿ ਹਲੇ ਵੀ ਇਹਨਾਂ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਇਹ ਅੱਜ ਦੇ ਹਾਲਾਤ ਆ ਦੋਸਤੋ, ਤੇ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਨਸ਼ੇ ਬਿਲਕੁਲ ਖਤਮ ਕਰ ਦਾਂਗੇ, ਉਹ ਹੁਣ ਪਤਾ ਨਹੀਂ ਕਿੱਥੇ ਸੁੱਤੀ ਪਈ ਆ।
ਸਾਰੀ ਉਮਰ ਨਸ਼ੇ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ।
ਨੂੰ ਰੋਕ।
ਤੂੰ ਸਵੇਰੇ ਵੇਚੀ।
ਹਿੰਮਤ ਆ।
ਤੂੰ ਸਵੇਰੇ ਮੋਟਰ।